ਪੈਰਿਸ ਓਲੰਪਿਕ ਵਿੱਚ ਭਾਰਤੀ ਟੀਮ ਵੱਲੋਂ ਜਿੱਤ ਹਾਸਲ ਕਰਨ ਤੋਂ ਬਾਅਦ ਭਾਰਤੀ ਟੀਮ ਅੰਮ੍ਰਿਤਸਰ ਗੁਰੂ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪੁੱਜੀ, ਜਿੱਥੇ ਉਹਨਾਂ ਦਾ ਕੈਬਨਿਟ ਮੰਤਰੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਜਿਸ ਤੋਂ ਬਾਅਦ ਭਾਰਤੀ ਹਾਕੀ ਟੀਮ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਨਤਮਸਤਕ ਹੋਈ ਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਉੱਥੇ ਹੀ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਮੈਂਬਰਾਂ ਵੱਲੋਂ ਸਾਰੀ ਟੀਮ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲ ਕਰਦਿਆਂ ਹਾਕੀ ਟੀਮ ਦੇ ਖਿਡਾਰੀ ਗੁਰਜੰਟ ਸਿੰਘ ਤੇ ਹਰਮਨਪ੍ਰੀਤ ਸਿੰਘ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖ ਲਓ ਯਾਰ, ਫੇਰ ਚੱਲਦਾ।
ਬੜੇ ਲੰਮੇ ਸਮੇਂ ਤੋਂ ਬਾਅਦ ਓਲੰਪਿਕ ਦੇ ਵਿੱਚ ਸਾਡੇ ਕੈਪਟਨ ਡੀਐਸਪੀ ਸਾਹਿਬ ਤੇ, ਜਿਨ੍ਹਾਂ ਦਾ ਨਿਕਨੇਮ ਆਪਾਂ ਸਰਪੰਚ ਕਹਿੰਦੇ ਆ, ਉਹਨਾਂ ਦੀ ਕਮਾਂਡ ਥੱਲੇ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਆ ਸਾਡੀ ਟੀਮ ਨੂੰ ਹਾਸਲ ਹੋਇਆ। ਤੇ ਮੈਂ ਇਸ ਗੱਲ ਦਾ ਵੀ ਮਾਣ ਤੇ ਫਖਰ ਮਹਿਸੂਸ ਕਰਦਾ ਕਿ ਬਹੁਤ ਲੰਮੇ ਸਮੇਂ ਤੋਂ ਜਦ ਵੀ ਪੰਜਾਬ ਦੇ ਨੌਜਵਾਨ ਇੰਡੀਆ ਦੀ ਟੀਮ ਦੇ ਵਿੱਚ, ਚਾਹੇ ਏਸ਼ੀਅਨ ਕੈਂਪ ਵਿੱਚ ਗਏ ਆ, ਚਾਹੇ ਓਲੰਪਿਕ ਦੇ ਵਿੱਚ ਗਏ ਆ, ਉਹ ਵੱਡੀ ਪ੍ਰਾਪਤੀ ਕਰਕੇ ਆਏ ਆ। ਸੋ ਮੈਂ ਸਾਰੀ ਟੀਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਇਹਨਾਂ ਦੇ ਚੰਗੇ ਭਵਿੱਖ ਦੀ। ਚੰਗਾ ਭਵਿੱਖ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਆਉਂਦੀਆਂ ਜਿਹੜੀਆਂ ਉਪਲਬਧੀਆਂ ਵੀ ਸਤਿਗੁਰੂ ਜੀ ਵੱਡੀਆਂ ਇਹਨਾਂ ਨੂੰ ਬਖਸ਼ਿਸ਼ ਕਰਨ, ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਸਤਿਗੁਰੂ ਜੀ ਇਹਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕੈਪਟਨ ਸਾਹਿਬ ਨੂੰ ਖਾਸ ਕਰਕੇ ਵਧਾਈ ਦਿੰਦਾ ਕਿ ਲੰਬੇ ਅਰਸੇ ਤੋਂ ਬਾਅਦ ਤੁਸੀਂ ਇਹ ਪੰਜਾਬ ਦਾ ਜਿਹੜਾ ਪੁਰਾਣਾ ਸਾਡਾ ਇਤਿਹਾਸ ਸੀ, ਇਹਨੂੰ ਦੁਬਾਰਾ ਰਿਪੀਟ ਕੀਤਾ। ਸੋ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਣ ਵਾਲੀ ਗੱਲ ਹੈ ਕਿ ਦਸ ਪਲੇਅਰ ਪੰਜਾਬ ਦੇ ਨੇ ਹਾਕੀ ਦੇ ਵਿੱਚ।
ਦੇਖੋ, ਮੈਂ ਕਿਸੇ ਵੇਲੇ ਸਰਦਾਰ ਅਜੀਤ ਸਿੰਘ ਜੀ, ਅਜੀਤਪਾਲ ਸਿੰਘ ਜੀ, ਉਸ ਵੇਲੇ ਵੀ ਮੈਂ ਦੇਖਦਾ ਸੀ ਪੰਜਾਬ ਦੀ ਸਾਰੀ ਉਹ ਲਗਭਗ ਟੀਮ ਸੀ, ਪਰ ਹੁਣ ਉਹ ਇਤਿਹਾਸ ਦੁਬਾਰਾ ਰਿਪੀਟ ਹੋਇਆ ਕਿ ਦਸ ਪਲੇਅਰ ਇਸ ਇੰਡੀਆ ਦੀ ਟੀਮ ਦੇ ਵਿੱਚ ਸਾਡੇ ਪੰਜਾਬ ਤੋਂ ਖੇਡੇ ਆ। ਤੇ ਮੈਂ ਸਮਝਦਾ ਇਹੋ ਹੀ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਵੀ ਸੀ ਤੇ ਇਹੋ ਸਾਡਾ ਇਤਿਹਾਸ ਵੀ ਰਿਹਾ ਕਿ ਪੰਜਾਬ ਦੇ ਵਿੱਚੋਂ ਹਾਕੀ ਹੋਵੇ, ਫੁੱਟਬਾਲ ਹੋਵੇ, ਇਹ ਨਰਸਰੀ ਰਹੀ ਆ ਤੇ ਵੱਡੀਆਂ ਉਪਲਬਧੀਆਂ ਵੀ ਪ੍ਰਾਪਤ ਕਰਦੀ ਰਹੀ। ਤੇ ਮੈਂ ਸਮਝਦਾ ਇਤਿਹਾਸ ਹੀ ਨਹੀਂ ਦੁਬਾਰਾ ਰਿਪੀਟ ਕੀਤਾ। ਇਹ ਬਹੁਤ ਖੁਸ਼ੀ ਦੇ ਤੇ ਸੁਭਾਗਾ ਸਮਾਂ ਆ ਸਾਡੇ ਲਈ। ਕਾਕਾ, ਪਲੇਅਰ ਕੋ ਰਹਿ ਨਾ ਜਾਵੇ ਵਿੱਚੋਂ।
ਵੇਖੋ ਜੀ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਜੋ ਕੁਝ ਵੀ ਅਸੀਂ ਜ਼ਿੰਦਗੀ 'ਚ ਖੱਟ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੈ ਜੀ। ਤੇ ਲਾਸਟ ਟਾਈਮ ਵੀ ਅਸੀਂ ਜਦੋਂ ਮੈਡਲ ਲੈ ਕੇ ਆਏ ਸੀਗੇ, ਜਦੋਂ ਪੰਜਾਬ ਆਏ ਸੀਗੇ, ਅੰਮ੍ਰਿਤਸਰ ਆਏ ਸੀਗੇ, ਤੇ ਅਸੀਂ ਸਿੱਧਾ ਗੁਰੂ ਮਹਾਰਾਜ ਦੇ ਘਰੇ ਆਏ ਸੀਗੇ ਜੀ, ਦਰਸ਼ਨ ਕੀਤੇ ਉਹਨਾਂ ਦੇ, ਕਿਉਂਕਿ ਸਭ ਕੁਝ ਇੱਥੋਂ ਹੀ ਮਿਲਦਾ ਸਾਨੂੰ। ਤੇ ਇਸ ਵਾਰੀ ਵੀ ਅਸੀਂ ਇੱਦਾਂ ਹੀ ਕੀਤਾ ਹੈ ਤੇ ਬਹੁਤ ਖੁਸ਼ੀ ਆ। ਤੇ ਮਹਾਰਾਜ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਤੇ ਰੱਖਣ ਤੇ ਅਸੀਂ ਹੋਰ ਉਪਲਬਧੀਆਂ ਹਾਸਲ ਕਰੀਏ।
ਪਿਆਰ ਬੜਾ ਮਿਲਿਆ ਲੋਕਾਂ ਤੋਂ, ਇੱਕ ਚੇਂਜ ਵੇਖੀ ਹੈ ਕਿ ਗਰਾਊਂਡ ਦੇ ਵਿੱਚ ਵੀ, ਸਟੇਡੀਅਮ 'ਚ ਵੀ ਤਿਰੰਗੇ ਲਹਿਰਾਉਂਦੇ ਵੇਖੇ ਸੀ, ਉਹ ਕਿੰਨੇ ਖੁਸ਼ੀ ਦੇ ਪਲ ਸੀ, ਕਿੰਨਾ ਹੌਸਲਾ ਵਧਾਈ।
ਬੜੀ ਜੀ ਬਹੁਤ ਬਹੁਤ ਵੱਡੀ ਗੱਲ ਹੈ ਜੀ, ਆਪਣੇ ਮੁਲਕ ਤੋਂ ਬਾਹਰ ਦੇ ਮੁਲਕ ਜਾ ਕੇ ਖੇਡਣਾ ਤੇ ਉੱਥੇ ਵੀ ਆਪਣੇ ਝੰਡਿਆਂ ਨੂੰ ਦੇਖਣਾ, ਆਪਣੇ ਲੋਕਾਂ ਨੂੰ ਵੇਖਣਾ ਜਿਹੜੇ ਸਪੋਰਟ ਕਰਨ ਆਉਂਦੇ ਆ, ਤਾਂ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ।
ਸੋਕਾ ਚੱਲ ਰਿਹਾ ਸੀ ਉੱਨੀ ਸੌ ਅੱਸੀ ਤੋਂ ਬਾਅਦ ਲਗਾਤਾਰ, ਤੁਹਾਡੀ ਟੀਮ ਨੇ ਕਮਾਲ ਕੀਤੀ ਹੈ ਤੇ ਸਿਹਰਾ ਸਰਪੰਚ ਸਾਹਿਬ ਨੂੰ ਵੀ ਜਾਂਦਾ, ਦਸ ਗੋਲ ਸਰਪੰਚ ਸਾਹਿਬ ਨੇ ਕੀਤੇ ਹੈ।
ਨਹੀਂ ਦੇਖੋ ਜੀ, ਗੁਰੂ ਮਹਾਰਾਜ ਨੇ ਕਰਵਾਇਆ ਜੀ, ਪਰ ਇਹ ਆ ਕਿ ਪੂਰੀ ਟੀਮ ਦਾ ਜ਼ੋਰ ਹੈ ਜੀ ਇਹਦੇ 'ਚ, ਪੂਰੀ ਟੀਮ ਦਾ ਹੱਥ ਆ। ਤੇ ਹਾਕੀ ਦੇ ਵਿੱਚ ਲਗਾਤਾਰ ਬੈਕ ਟੂ ਬੈਕ ਦੋ ਵਾਰੀ ਮੈਡਲ ਜਿੱਤਣਾ ਬਹੁਤ ਵੱਡੀ ਗੱਲ ਆ। ਜਿੱਦਾਂ ਦੱਸਿਆ ਨੇ ਉਹਨਾਂ ਨੇ ਦੱਸਿਆ ਨੇ ਤੁਹਾਨੂੰ ਕਿ ਜਿਹੜਾ ਸਾਡਾ ਸੋਕਾ ਸੀ ਉਹ ਦੁਬਾਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਹਾਕੀ ਉੱਭਰ ਕੇ ਅਗਾਂਹ ਨੂੰ ਆਵੇ ਤੇ ਆਪਾਂ ਹੋਰ ਇੱਦਾਂ ਹੀ ਤਰੱਕੀਆਂ ਕਰੀਏ ਤੇ ਹਾਕੀ ਦਾ ਨਾਮ।
ਅੱਜ ਗੋਲਡ ਗੋਲਡ ਮੈਡਲ ਦੀ ਅਰਦਾਸ ਕੀਤੀ ਹੈ ਕਿ ਅਗਲੀ ਵਾਰੀ ਗੋਲਡ ਮੈਡਲ ਲੈ ਕੇ ਆਈਏ।
ਕਪਤਾਨ ਸਾਹਿਬ, ਪਿੰਡਾਂ ਦੇ ਵਿੱਚ
ਜੀ ਹਰ ਵਾਰੀ ਹਰ ਵਾਰੀ।
ਪਿੰਡਾਂ ਦੇ ਵਿੱਚ ਕਪਤਾਨ ਸਾਹਿਬ, ਜਿਹੜੇ ਸਕੂਲ ਨੇ, ਬੱਚਿਆਂ ਨੂੰ ਤੁਹਾਨੂੰ ਲੱਗਦਾ ਕਿ ਖੇਡਾਂ ਵਾਸਤੇ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ? ਕਿਉਂਕਿ ਕਈ ਵਾਰ ਦੇਖਿਆ ਗਿਆ ਕਿ ਬੁਨਿਆਦੀ ਸਹੂਲਤਾਂ ਸਰਕਾਰਾਂ ਵੱਲੋਂ ਨਹੀਂ ਦਿੱਤੀਆਂ ਜਾਂਦੀਆਂ, ਤਾਂ ਕਰਕੇ ਗਰੀਬ ਘਰਾਂ ਦੇ ਬੱਚੇ ਰਹਿ ਜਾਂਦੇ ਨੇ।
ਤੁਹਾਡੇ ਪਿਤਾ ਨੇ ਵੀ ਪਿੰਡ ਲਈ ਸਟੇਡੀਅਮ ਦੀ ਮੰਗ ਕੀਤੀ ਹੈ।
ਜੀ ਬਿਲਕੁਲ, ਨਹੀਂ ਨਹੀਂ ਲਾਸਟ ਟਾਈਮ ਜੀ ਹੋਇਆ ਜੀ, ਸਾਰਾ ਕੁਝ ਹੋ ਰਿਹਾ। ਮੈਂ ਮੰਗ ਵੀ ਕੀਤੀ ਹੈ ਤੇ ਮੰਗ ਪੂਰੀ ਵੀ ਹੋਈ ਆ, ਉੱਥੇ ਕੰਮ ਵੀ ਚੱਲੇਗਾ। ਸਾਡੇ ਪਿੰਡ ਦੇ ਜਿਹੜੀ ਗਰਾਊਂਡ ਆਫ ਕੋਰਸ ਬਣੇਗੀ ਉਹ। ਤੇ ਮੈਂ ਕਹਿਣਾ ਚਾਹੁੰਦਾ, ਪਰ ਖੇਡਾਂ ਪ੍ਰਤੀ ਜੇ ਦੇਖਿਆ ਜਾਵੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ, ਬਹੁਤ ਵੱਡੀ ਗੱਲ ਹੈ ਜੀ। ਆਉਣ ਵਾਲੇ ਯੰਗਸਟਰ ਮੁੰਡੇ ਆ ਜਿਹੜੇ, ਉਹ ਜਦੋਂ ਦੇਖਣਗੇ ਇੰਨਾ ਪਿਆਰ ਮਿਲਦਾ ਹੈ, ਇੰਨਾ ਸਤਿਕਾਰ ਮਿਲਦਾ ਹੈ, ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਕੱਲ੍ਹ ਪੰਜਾਬ ਦੇ ਬਾਰੇ, ਉਹ ਤੋਂ ਆਪਾਂ ਬਹੁਤ ਛੇਤੀ ਛੁਟਕਾਰਾ ਪਾ ਲਾਂਗੇ।
ਸ਼੍ਰੋਮਣੀ ਕਮੇਟੀ ਵੱਲੋਂ ਅੱਜ ਮਾਨ ਸਨਮਾਨ ਕੀਤਾ ਗਿਆ, ਕਿੰਨ- ਕੀ ਮਾਇਨੇ ਰੱਖਦਾ ਹੈ ਮਾਨ ਸਨਮਾਨ?
ਨਹੀਂ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਲਾਸਟ ਟਾਈਮ ਵੀ ਅਸੀਂ ਆਏ ਸੀਗੇ, ਇੰਨਾ ਹੀ ਪਿਆਰ ਦਿੱਤਾ ਗਿਆ ਸੀ ਤੇ ਇਸ ਵਾਰੀ ਵੀ ਮੈਂ ਬਹੁਤ ਦਿਲੋਂ ਸਾਰੀ ਟੀਮ ਵੱਲੋਂ ਸ਼ੁਕਰਗੁਜ਼ਾਰ ਹਾਂ।
ਸ਼੍ਰੋਮਣੀ ਕਮੇਟੀ ਵੱਲੋਂ ਹੀ ਹਾਕੀ ਅਕੈਡਮੀ ਰਨ ਕੀਤੀ ਜਾ ਰਹੀ, ਜਿੱਥੇ ਸਭ ਤੋਂ ਖਿਡਾਰੀ ਤਿਆਰ ਕੀਤੇ ਜਾ ਰਹੇ ਹਨ। ਸ਼੍ਰੋਮਣੀ ਕਮੇਟੀ ਵੀ ਆਪਣੇ ਪੱਧਰ ਤੇ ਖਿਡਾਰੀ ਤਿਆਰ ਕਰਦੀ ਹੈ।
ਕੀਤੇ ਹੋਏ ਜੀ ਬਿਲਕੁਲ ਜੀ, ਮੈਂ ਤਾਂ ਕਹਿੰਦਾ ਜੀ ਵੱਧ ਚੜ੍ਹ ਕੇ ਸਾਰੇ ਹੀ ਆਉਣ ਜੀ, ਕਿਉਂਕਿ ਬੱਚਿਆਂ ਦਾ ਫਿਊਚਰ ਆ। ਹਾਕੀ ਦੀ ਗੱਲ ਹੋ ਰਹੀ ਆ, ਖੇਡਾਂ ਦੀ ਗੱਲ ਹੋ ਰਹੀ ਆ, ਇੰਡੀਆ ਦੀ ਗੱਲ, ਪੰਜਾਬ ਦੀ ਗੱਲ ਹੋ ਰਹੀ ਆ। ਤੇ ਮੈਂ ਤਾਂ ਕਹੂੰਗਾ ਜੀ ਬਹੁਤ ਸਾਰੇ ਜਿਹਨੇ ਜਿਹੜਾ ਬੰਦਾ ਯੋਗਦਾਨ ਦੇ ਸਕਦਾ ਆਪਣੇ ਤੇ ਯੋਗਦਾਨ ਦੇਵੇ।
Thank you ਜੀ, thank you.
ਸਾਹਮਣੇ ਕਰਾਇਆ ਫੋਟੋ ਗਰੁੱਪ।
ਆਓ ਜੀ, ਆਓ ਆਓ। ਹਰਮਨ ਜੀ, ਜੋੜ ਦਿਓ ਹੱਥ, ਹਾਂ ਜੋੜ ਦਿਓ ਜੀ। ਆ ਜਾਓ ਜੀ, ਆ ਜਾਓ, ਆਓ ਸਾਹਮਣੇ ਸਾਹਮਣੇ ਗਰੁੱਪ ਫੋਟੋ ਕਰਾ ਦਿਓ।
ਤੁਹਾਡਾ ਸਾਰਿਆਂ ਦਾ ਐਂਗਲ ਬਣ ਜੂ।
ਠੀਕ ਹੈ, ਕੀ ਕਰੀ ਜਾਂਦੇ? ਸਾਰਿਆਂ ਨੂੰ ਕਰਾਓ। ਕਰ ਲਓ, ਕਰ ਲਓ, ਕਰ ਲਓ।
ਯਾਰ ਥੋੜੀ ਜਗ੍ਹਾ ਦੇ ਦਿਓ ਮੈਨੂੰ ਵੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੱਥ ਜੋੜ ਕੇ ਕਰਾ ਦਿਓ। ਹੱਥ ਜੋੜੋ ਹਰਮਨ ਜੀ।
ਯਾਰ ਥੋੜੀ ਜਗ੍ਹਾ ਮੈਨੂੰ ਵੀ ਦਿਓ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਮਿਲਿਆ, ਕੀ ਕਹੋਗੇ ਇਹਦੇ ਬਾਰੇ?
ਨਹੀਂ, ਬੜੀ ਖੁਸ਼ੀ ਦੀ ਗੱਲ ਆ ਤੇ ਉਸ ਤੋਂ ਵੀ ਸਭ ਤੋਂ ਵੱਡੀ ਚੀਜ਼ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਅਸੀਂ ਚਲੋ ਗੁਰੂ ਘਰ ਆਏ ਆ। ਇੱਥੇ ਸਾਡਾ ਪਹਿਲਾਂ ਤੋਂ ਹੀ ਇਹੀ ਸੀਗਾ ਵੀ ਜਿਵੇਂ ਪਿਛਲੀ ਵਾਰੀ ਵੀ ਅਸੀਂ ਸਭ ਤੋਂ ਪਹਿਲਾਂ ਆਪਣੇ ਘਰ ਜਾਣ ਤੋਂ ਪਹਿਲਾਂ ਅਸੀਂ ਗੁਰੂ ਘਰ ਮੱਥਾ ਟੇਕ ਕੇ ਫਿਰ ਆਪਣੇ ਆਪਣੇ ਘਰਾਂ 'ਚ ਗਏ ਸੀਗੇ, ਤੇ ਇਸ ਵਾਰੀ ਵੀ ਅਸੀਂ ਮਤਲਬ ਵਾਹਿਗੁਰੂ ਦਾ ਸ਼ੁਕਰੀਆ ਕਰਨ ਆਏ ਆ ਵੀ ਚਲੋ ਰੱਬ ਨੇ ਬੜੀ ਮਿਹਰ ਕੀਤੀ ਵੀ ਜਿਹੜਾ ਸਾਡਾ ਦੂਜੀ ਵਾਰੀ ਮੈਡਲ ਆਇਆ।
ਗੁਰੂ ਘਰ 'ਚ ਆਸ਼ੀਰਵਾਦ ਲੈਣਾ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਆ ਸਾਰਾ ਕੁਝ, ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਜੇ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਵੀ ਅਸੀਂ ਵੀ ਧੰਨਵਾਦ ਕਰਕੇ ਆਈਏ।
ਜਿਸ ਤਰ੍ਹਾਂ ਹਾਕੀ ਨੂੰ ਐਤਕੀ ਪਿਆਰ ਮਿਲਿਆ, ਕੀ ਕਹਿਣਾ ਚਾਹੋਗੇ?
ਨਹੀਂ, ਹਾਕੀ ਨੂੰ ਸ਼ੁਰੂ ਤੋਂ ਹੀ ਬੜਾ ਪਿਆਰ ਮਿਲ ਰਿਹਾ ਸੀਗਾ, ਜਦੋਂ ਤੋਂ ਵੀ ਨ- ਵੀ ਹਾਕੀ ਦੀ ਹਿਸਟਰੀ ਬੜੀ ਸਟਰੋਂਗ ਆ, ਹਮੇਸ਼ਾ ਹਾਕੀ ਨੂੰ ਬੜਾ ਪਿਆਰ ਮਿਲਿਆ। ਪਰ ਪਿਛਲੇ ਕੁਝ ਟਾਈਮ ਤੋਂ ਜਿਵੇਂ ਸਾਡੇ ਮੈਡਲ ਨਹੀਂ ਸੀ ਆ ਰਹੇ ਚੰਗੇ ਟੂਰਨਾਮੈਂਟ ਦੇ ਵਿੱਚ, ਪਰ ਹੁਣ ਉਹ ਜਿਹੜੀ ਪੁਰਾਣੀ ਹਾਕੀ ਸੀਗੀ, ਜੋ ਸਾਡੀ ਹਿਸਟਰੀ ਆ, ਉਹ ਫਿਰ ਤੋਂ ਵਾਪਸ ਹੋ ਰਹੀ ਆ ਤੇ ਬੈਕ ਟੂ ਬੈਕ ਮੈਡਲ ਆ ਰਹੇ ਆ।
ਬਾਰਡਰ ਏਰੀਆ ਦੇ ਵਿੱਚ ਬਹੁਤ ਸਾਰੇ ਖਿਡਾਰੀ ਹੈਗੇ ਨੇ ਜਿਹੜੇ ਕਿ ਅੱਗੇ ਵਧਣਾ ਚਾਹੁੰਦੇ ਨੇ, ਲੇਕਿਨ ਉੱਥੇ ਕੋਈ ਫੈਸਿਲਿਟੀਆਂ ਨਹੀਂ ਹੈਗੀਆਂ ਬਾਰਡਰ ਏਰੀਆ।
ਨਹੀਂ, ਬਿਲਕੁਲ, ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਹਮੇਸ਼ਾ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਵੀ ਜਿਵੇਂ ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਜਾਂ ਜਿੱਥੇ ਵੀ ਪੰਜਾਬ ਦੇ ਵਿੱਚ ਟਰਫ ਲਾਏ ਜਾਣ, ਹਾਕੀ ਦੇ ਗਰਾਊਂਡ ਬਣਾਏ ਜਾਣ, ਈਵਨ ਸਾਰੇ ਸਪੋਰਟਸ ਦੇ ਗਰਾਊਂਡ ਬਣਾਏ ਜਾਣ।
ਠੀਕ ਹੈ, ਆਜੋ।
ਜਰਮਨ, ਜਰਮਨ, ਇੱਧਰ ਜਰਮਨ, ਜਰਮਨ, ਮਨਦੀਪ ਇੱਧਰ ਆਇਓ। ਮਨਦੀਪ, ਮਨਦੀਪ, ਮਨਦੀਪ ਭਾਜੀ, ਆਓ ਜੀ, ਆਓ ਜਾਓ। ਹਾਂ ਹਾਂ, ਆਓ ਅੰਦਰ ਆਓ। ਥੋੜਾ ਖੁੱਲੀ ਰਸਤਾ ਛੱਡੋ।
ਕੀ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ, ਥੋੜਾ ਆਪੇ ਕਰ ਦੇ, ਰੂਪੀ ਸੈੱਟ ਕਰ। ਓਕੇ ਸਰ, ਓਕੇ ਜੀ। ਇੱਕ ਮਿੰਟ ਜੀ, ਇੱਕ ਮਿੰਟ। ਭਾਈ, ਹੁਣ ਜਗ੍ਹਾ ਦਿਓ ਤੁਸੀਂ ਸਾਨੂੰ।
ਇੱਕ ਮਿੰਟ, ਇੱਕ ਇੱਕ ਕਰਕੇ ਸਾਰਿਆਂ ਨੂੰ ਦੇ ਦਿਓ ਜਗ੍ਹਾ। ਭਾਜੀ, ਇੱਕ ਇੱਕ ਕਰਕੇ ਜਗ੍ਹਾ ਦੇ ਦਿਓ ਸਾਰਿਆਂ ਨੂੰ। ਇੱਕ ਇੱਕ ਕਰਕੇ ਜਗ੍ਹਾ ਦੇ ਦਿਓ। ਇੱਕ ਇੱਕ ਕਰਕੇ ਜਗ੍ਹਾ ਦੇ ਦਿਓ। ਨਹੀਂ ਨਹੀਂ, ਇੱਥੇ ਇੱਥੇ ਦੇ ਦਿਓ, ਇੱਕ ਇੱਕ ਕਰਕੇ ਦੇ ਦਿਓ।
ਇੱਕ ਮਿੰਟ ਸਰ, ਇੱਕ ਮਿੰਟ।
ਇੱਥੇ ਇੱਕ ਇੱਕ ਕਰਕੇ ਦੇ ਦਿਓ।
ਇੱਕ ਮਿੰਟ, ਇੱਕ ਮਿੰਟ।
ਆ ਜਾਓ, ਆ ਜਾਓ, ਆ ਜਾਓ।
ਯਾਰ ਟੇਢਾ ਕਿਉਂ ਹੋਈ ਜਾਂਦਾ? ਉਹ ਭਾਜੀ ਹਾਕੀ ਇੰਡੀਆ ਤੋਂ ਆ। ਸਿੱਧਾ ਹੋ, ਸਿੱਧਾ ਹੋ, ਟੇਢਾ ਕਿਉਂ ਹੋਈ ਜਾਂਦਾ? ਨਹੀਂ ਕਰ ਲਓ ਪਹਿਲਾਂ, ਕਰੋ ਨਾ, ਕਰ ਲਓ ਪਹਿਲਾਂ। ਜਾਣੀ ਯਾਰ ਕੀ
ਬਸ ਹੋ ਗਿਆ, ਹੋ ਗਿਆ, ਹੋ ਗਿਆ। ਲਾਲੀ ਖਰਚ ਕਰ।
ਨਹੀਂ ਨਹੀਂ, ਥੋੜਾ ਪਿੱਛੇ ਮੀਤੇ ਭਾਈ, ਸਿੱਧਾ ਮੀਤੇ ਭਾਜੀ। ਭਾਈ ਟਰਨ ਕਰਨਾ ਜਰਾ। ਇੱਕ ਮਿੰਟ ਯਾਰ, ਇੱਕ ਮਿੰਟ ਸਿਕੰਦਰ ਜੀ।
ਮਨਪ੍ਰੀਤ ਜੀ ਸਾਹਮਣੇ।
ਮੈਂ ਵੀ ਸਾਹਮਣੇ। ਹਾਰਦਿਕ ਭਾਈ ਆ ਜਾਓ ਅੱਗੇ, ਇੱਥੇ ਫੋਟੋ ਕਰਨੀ ਬਸ।
ਇੱਕ ਬਾਈਕ ਵਾਲੀ ਟੀਮ ਦੀ ਕਰਾ ਦਿਓ ਯਾਰ ਪਹਿਲਾਂ।
ਭਾਈ ਰੂਪੀ ਭਾਈ, ਰੂਪੀ ਭਾਈ, ਇੱਕ ਟੀਮ ਦੀ ਫੋਟੋ ਕਰ ਲੈਣ ਦਿਓ।
ਫੋਟੋ ਕਰ ਲਈ ਆਪਾਂ।
ਭਾਜੀ।
ਹਾਰਦਿਕ, ਹਾਰਦਿਕ ਹਾਰਦਿਕ, ਹਾਰਦਿਕ
ਨਾਮ ਲੈ ਪੂਰੇ ਆਪਣੇ ਭਾਜੀ। ਭਾਜੀ ਨਾਲ ਆਇਓ ਜਰਾ।
ਭਾਜੀ, ਥੋੜਾ ਆਪਣਾ ਪਿੱਛੇ ਕਰ ਲਓ ਭਾਈ, ਥੋੜਾ ਪਿੱਛੇ ਕਰ ਲਓ।
ਮੈਨੂੰ ਭਈਆ।
ਚਲੋ।
ਚਲੋ।